ਅਮਰਿਤਸਰ ਦੇ ਸਿਵਲ ਹਸਪਤਾਲ ਦੇ ਮੂਹਰੇ ਇਹ ਰੀਨਾ ਨਾਮ ਦੀ ਔਰਤ ਜੋ ਕਿ ਕੈਮਰੇ ਦੇ ਅੱਗੇ ਖੜੀ ਦਿਖਾਈ ਦੇ ਰਹੀ ਹੈ ਦਰਸਲ ਇਹ ਔਰਤ ਇਸ ਮਾਤਾ ਨੂੰ ਹਸਪਤਾਲ ਦੇ ਵਿੱਚ ਇਲਾਜ ਲਈ ਅਤੇ ਦਵਾਈ ਦਿਵਾਉਣ ਲਈ ਲੈ ਕੇ ਪਹੁੰਚੀ ਸੀ ਤਾਂ ਦੱਸਦੀ ਹੈ ਕਿ ਇਹ ਮਾਤਾ ਗੰਭੀਰ ਬਿਮਾਰੀ ਦਾ ਸ਼ਿਕਾਰ ਹੈ ਜਿਸ ਨੂੰ ਹਸਪਤਾਲ ਦੇ ਵਿੱਚ ਸਵੇਰੇ 8 ਵਜੇ ਬੁਲਾਇਆ ਗਿਆ ਸੀ ਪਰ ਸਰਕਾਰੀ बाबू ਜਨਾਬ ਟੌਰ ਦੇ ਨਾਲ ਡੀਸੀ ਵਾਂਗ ਪੂਰੇ 10 ਵਜੇ ਹਸਪਤਾਲ ਦੇ ਵਿੱਚ ਪਹੁੰਚੇ ਇਹ ਗੰਭੀਰ ਇਲਜ਼ਾਮ ਲਗਾਉਂਦੀ ਹੋਈ ਪੀੜਤ ਨੇ ਅੱਗੇ ਦੱਸਿਆ ਕਿ ਫਿਰ ਜਦੋਂ ਉਹਨਾਂ ਤੋਂ ਦਵਾਈ ਦੀ ਮੰਗ ਕੀਤੀ ਗਈ ਤਾਂ ਉਹਨਾਂ ਨੇ ਮਾਤਾ ਦੇ ਨਾਲ ਗਲਤ ਵਰਤੋਕ ਕੀਤਾ ਅਤੇ ਇਸ ਦੇ ਨਾਲ ਹੀ ਮਾਤਾ ਦੇ ਨਾਲ ਦੁਰ ਵਿਵਹਾਰ ਵੀ ਕੀਤਾ ਹੈ ਦੱਸੋ ਤਾਂ ਕੀ ਨਾਮ ਹੈ ਮਾਤਾ ਜੀ ਮਿੰਦਰ ਕੌਰ ਜੀ ਕਿੱਥੋਂ ਆਏ ਪਿੰਡ ਬੰਡੇਆਲੇ ਤੋਂ ਹਾਂ ਕੀ ਗੱਲਬਾਤ ਤੁਸੀਂ ਰੋ ਰਹੇ ਸੀ ਜਦ ਟੀਵੀ ਹਸਪਤਾਲ ਆ ਹਾਂ ਟੀਵੀ ਰੋ ਰਹੇ ਪਉਣ ਤੋਂ ਦਵਾਈ ਨਹੀਂ ਤੁਸੀਂ ਬਜ਼ਾਰੋਂ ਲਾਓ ਤੇ ਪੁੱਤ ਮੇਰੇ ਕੋ ਤੇ ਕਿਰਾਏ ਜੋਗੇ ਪੈਸੇ ਨਹੀਂ ਤਾਂ ਮੈਂ ਦਵਾਈ ਕਿੱਤਰਨ ਲਵਾ ਕੱਲਾ ਕੱਲਾ ਮੇਰੇ ਪੁੱਤ ਕਮਾਉਣ ਵਾਲਾ ਉਹ ਦਿਹਾੜੀ ਗਿਆ ਤੇ ਮੈਂ ਆਪਣੇ ਧੀ ਨੂੰ ਨਾਲ ਲਿਆਈ ਹਾਂ ਤੇ ਮੇਰੇ ਕੋ ਪੈਸਾ 1 ਨੇ ਰੁਪਈਆ ਕਿਰਾਏ ਜੋ ਗਿਆ ਪਣ ਮੈਂ ਦਵਾਈ ਕਰਾਏ ਜੋ ਕਿ ਪੈਸੇ ਕਿਥੋਂ ਨਾ ਮੈਨੂੰ ਪੈਸੇ ਦੇ ਦੋ ਤੇ ਮੈਂ ਦਵਾਈ ਲੈ ਜਾਨੀ ਕਿੰਨਾ ਚਿਰ ਹੋ ਗਿਆ ਤੁਹਾਡਾ ਇਲਾਜ ਇਹ ਮੇਰਾ ਹੋ ਗਿਆ ਦੋ ਕੱਪ ਤੇ ਜੀ ਪਹਿਲਾਂ ਵੀ ਦਵਾਈ ਕਈ ਫਿਰ ਲੈ ਗਏ ਸੀ ਨਾ ਖੜੀਆਂ ਹੋਵੇ ਦਵਾਈ ਮੇਰੇ ਕੋਲ ਪਹਿਲਾਂ ਅੰਦਰੋਂ ਮਿਲਦੀ ਜੇ ਬਾਹਰੋਂ ਮੈਂ ਅੰਦਰੋਂ ਹੀ ਦਿੱਤੀ ਐਨਾ ਮੁੱਲ ਬਾਹਰੋਂ ਵੀ ਦਿੱਤੀ ਮੁੱਲ ਅੰਦਰੋਂ ਮੁੱਲ ਮਿਲਦੀ ਹੈ ਹਾਂ ਨਹੀਂ ਬਾਹਰੋਂ ਅੱਛਾ ਕੀ ਕਹਿੰਦੇ ਬਾਹਰੋਂ ਲੈ ਲਓ ਹਾਂ ਹੁਣ ਵੀ ਜਾਂਦੇ ਬਾਹਰੋਂ ਜੇ ਲਿਖ ਦੇਣੇ ਬਾਹਰੋਂ ਲੈ ਲਓ ਕਿਹੜੇ ਡਾਕਟਰ ਕੋ ਤੁਹਾਡਾ ਇਲਾਜ ਚੱਲਦਾ ਹੈ ਭਾਈ ਡਾਕਟਰ ਨੂੰ ਪਤਾ ਹੋਵੇ ਕਿ ਜੜੀ ਮੋਟਾ ਜਿਹਾ ਦਵਾਈ ਤੇ ਕੇ ਤੁਸੀਂ ਦਵਾਈਆਂ ਦੇ ਕੋਲ ਗਏ ਕੀ ਕਹਿੰਦਾ ਫਿਰ ਆਪਾਂ ਇਹ ਆਂ ਇਹ ਕਿਸੇ ਦੁਕਾਨ ਦਾ ਨਾਮ ਦੱਸੇ ਜਿਨ੍ਹਾਂ ਨੇ ਤੁਹਾਨੂੰ ਨੰਬਰ ਉਸ ਬਾਹਰ ਆਂਦੇ ਦੁਕਾਨੇ ਗੰਧ ਹੁੰਦੇ ਨਾ ਅੱਛਾ ਜੀ ਨਾਮ ਆਂਦੇ ਤੁਹਾਨੂੰ ਨਾਮ ਦੱਸਿਆ ਕੀ ਕਹਿੰਦੇ ਕਿਹੜੀ ਦੁਕਾਨ ਤੋਂ ਲੈ ਲਓ ਨਾਮ ਨਹੀਂ ਦੱਸਿਆ ਇਹੋ ਦੱਸਿਆ ਵੀ ਦੁਆਬ ਬਾਹਰ ਦੁਕਾਨਾਂ ਨੇ ਜਾ ਕੇ ਮਾ ਪਰਚੀ ਦਿੱਤੀ ਵੀ ਤੁਹਾਨੂੰ ਨਾ ਪਰਚੀ ਕੋਈ ਨਹੀਂ ਦਿੱਤੀ ਤੁਹਾਨੂੰ ਲੱਗਦਾ ਕਿ ਇਹਨਾਂ ਨੇ ਮੇਲੇ ਭੁਗਤਿਆ ਹੋਗੀ ਆਪਾਂ ਆਉਂਦੇ ਵਰਕਾ ਖਾ ਲਓ ਤੇ ਦਵਾਈ ਲੈ ਲਓ ਜਾ ਕੇ ਤੁਹਾਨੂੰ ਲੱਗਦਾ ਕਿ ਕਹਿੰਦੇ ਸਰ ਇੱਥੇ ਦਵਾਈਆਂ ਖਤਮ ਹੋਈਆਂ ਨੇ ਹਾਂ ਦਵਾਈਆਂ ਅੰਦੇ ਪਿੱਛੇ ਨਹੀਂ ਆਉਣਗੀਆਂ ਇਨ ਹੋਰਾਂ ਦਵਾਈ ਦਿੰਦੇ ਨੇ ਕਿਸੇ ਕਈਆਂ ਨੂੰ ਦੇਂਦਾ ਤਿੰਨ ਚੌ ਮੁੰਡੇ ਨੂੰ ਦੇਤੀ ਆ ਅੱਛਾ ਜਾਨ ਪਛਾਣ ਵਾਲਿਆਂ ਨੂੰ ਦਿੰਦੇ ਨੇ ਹਾਂ ਹਾਂ ਸਾਨੂੰ ਅਜੇ ਤਰਲੇ ਲੈਣ ਦਾ ਗਰੀਬ ਬੰਦੇ ਦੀ ਕੋਈ ਹੈਲਪ ਨਹੀਂ ਕਰਦਾ ਨਹੀਂ ਕੋਈ ਨਲ ਪਰ ਕਰਦਾ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਕੀ ਕਹਿਣਾ ਵੀ ਜਾਂ ਸਾਡੀ ਜਾਨ ਕੱਢ ਲਓ ਤੇ ਜਾਂ ਸਾਨੂੰ ਦਵਾਈ ਭੇਜ ਦਿਓ ਤੁਹਾਡੇ ਬੱਚੇ ਜਿੰਦੇ ਨੇ ਜਾਂ ਕੁਝ ਹੋ ਕੁਛ ਆਣ ਲਿਆ ਜਾਂ ਸਾਨੂੰ ਟੀਕਾ ਲਵਾਜੋ ਬਣ ਕੇ ਕਿਉਂ ਬੱਚੇ ਸਾਰੇ ਦੁਖੀ ਹੋਏ ਆ ਤੇ ਮੈਂ ਵੀ ਦੁਖੀ ਹੋਈ ਆ ਇਸ ਤੋਂ ਪਹਿਲੇ ਵੀ ਤੁਹਾਨੂੰ ਜਾਨ ਖੱਜੇ ਖਰਾਬੀ ਕੀਤੀ ਕਿ ਅੱਜ ਨਹੀਂ ਨਹੀਂ ਅੱਜ ਕੀਤੀ ਉਹ ਦਿਨ ਮੈਂ ਦੇਤੀ ਹਾਂ ਉਹ ਦਿਨ ਟੈਸਟ ਵੀ ਕਰਾਇਆ ਸੀ ਤੁੱਕਦਾ ਆਪੀ ਤੇਨੂੰ ਇਹ ਕੀ ਮਾਤਾ ਮੇਰਾ ਬੰਦਾ ਤੁਹਾਡੀ ਖੱਜੇ ਖਰਾਬੀ ਕੀਤੀ ਅੱਜ ਕੀਤੀ ਅੱਜ ਹੁੰਦੀ ਹੈ ਕਿ ਨਹੀਂ ਦਵਾਈ ਨਹੀਂ ਹੈਗੀ ਹੁਣ ਤੁਸੀਂ ਕੀ ਕਰੇ ਆਪਣੇ ਕਰੋਗੇ ਕੀ ਮੰਗ ਕਰਦੇ ਕੀ ਮੰਗ ਕਰਦੇ ਹਣ ਦਵਾਈ ਦਓ ਠੀਕ ਕਿੱਥੋਂ ਆਏ ਅਰੀ ਅਰੀ ਨਾ ਮੇਰਾ ਨਾਂ ਜੀ ਹਾਂ ਜੀ ਤੇ ਆਹ ਕਾਰਡ ਮੈਂ ਸੇਵਾ ਹੀ ਕਰਦੀ ਪਈ ਕਿਸੇ ਦੀ ਕੁੜੀ ਦੀ ਭਾਜੀ ਉਹਦਾ ਮਾਪਿਓ ਨਹੀਂ ਹੈਗਾ ਤੇ ਟੀਵੀ ਦੀ ਦਵਾਈ ਚੱਲਦੀ ਪਈ ਉਹਦੀ ਅੱਛਾ ਜੀ ਤੇ ਕੱਲ ਵੀ ਮੈਂ ਆਈ ਸੀ ਦੋ ਦਿਨ ਦੀ ਦਵਾਈ ਦਿੱਤੀ ਇਹਨਾਂ ਨੇ ਕਹਿੰਦੇ ਕੱਲ ਤੁਹਾਨੂੰ ਮਹੀਨੇ ਜੀ ਦਾ ਹਫਤੇ ਦੀ ਮਿਲ ਜੇਗੀ ਅੱਜ ਆਏ ਆ ਇੱਕ ਡਾਕਟਰ ਸਾਹਿਬ 7 ਵਜੇ ਦਾ ਟਾਈਮ ਦਿੱਤਾ ਸਾਨੂੰ ਕਿ ਆ ਜਾਓ ਲਾਈਨ ਬਹੁਤ ਲੰਬੀ ਹੁੰਦੀ ਹੈ 10 ਵਜੇ ਟੌਰ ਨਾਲ ਹੁੰਦੇ ਆ ਤੇ ਆ ਕੇ ਜਵਾਬ ਦੇਣੇ ਤੇ ਦਵਾਈ ਨਹੀਂ ਹੈਗੀ ਤੇ ਦਵਾਈ ਤੁਸੀਂ ਬਾਹਰੋਂ ਲਓ ਬਾਹਰ ਰਾਜ ਮੈਡੀਕਲ ਸਟੋਰ ਤੇ ਉੱਥੇ ਭੇਜੀ ਜਾਂਦੇ ਸਾਰਿਆਂ ਨੂੰ ਵੀ ਉੱਥੋਂ ਲੈ ਲਓ ਉਹ ਤੁਹਾਨੂੰ ਮਿਲ ਜੇਗੀ ਹਫਤੇ ਦੇ ਵਿੱਚ ਨੰਬਰ ਵੀ ਤਾਂ ਵੀ ਇਸ ਨੰਬਰ ਤੇ ਦਵਾਈ ਜਾ ਕੇ ਲੈਣੀ ਹਾਂਜੀ ਨੰਬਰ ਦਿੱਤਾ ਨਹੀਂ ਨੰਬਰ ਨਹੀਂ ਦਿੱਤਾ ਰਾਜ ਮੈਡੀਕਲ ਸਟੋਰ ਤੋਂ ਕਹਿੰਦੇ ਵੀ ਦਵਾਈ ਲੈ ਲੋ ਜਾ ਕੇ ਪਰ ਸਰਕਾਰ ਤਾਂ ਕਹਿੰਦੀ ਦਵਾਈਆਂ ਅੰਦਰੋਂ ਫ੍ਰੀ ਮਿਲਦੀਆਂ ਅੱਜ ਕੱਲ੍ਹ ਹਸਪਤਾਲ ਘਰੀਪਾਂ ਨੂੰ ਕੋਈ ਫ੍ਰੀ ਦਵਾਈ ਨਹੀਂ ਆਹ ਫ੍ਰੀ ਦਵਾਈ ਚੱਲਦੀ ਪਰ ਉਹ ਕਹਿੰਦੇ ਇਸ ਟਮ ਦਵਾਈ ਖਤਮ ਹੋਈ ਪਈ ਹੈ ਤੇ ਲੱਗਦਾ ਨੇ ਕਿ ਕਿਸੇ ਹੋਰ ਨੂੰ ਦਵਾਈ ਜਾਣ ਪਛਾਣ ਦਵਾਈ ਦਿੱਤੀ ਜਾ ਰਹੀ ਹੈ। ਹਾਂਜੀ ਉਹ ਵਾਕਵਾਂ ਨੂੰ ਦੇਈ ਜਾਂਦੇ ਆ ਜਾਂ ਫਿਰ ਜਿਆਦਾ ਕੋਈ ਬੋਲਦਾ ਤਾਂ ਉਹਨੂੰ ਦੇਈ ਜਾਂਦੇ ਆ। ਮੇਰੇ ਸਾਹਮਣੇ ਦਵਾਈ ਦੇ ਦਿੱਤੀ ਆ ਪਰ ਮੈਂ ਕਿਹਾ ਵਿਚਾਰੀ ਕੁੜੀ ਹੈਨੀ ਕੋਦੇ ਅੱਗੇ ਪਿੱਛੇ ਨੂੰ ਥੋੜੀ ਜੀ ਦਵਾਈ ਦੇ ਦੋ। ਕਹਿੰਦੇ ਤੁਸੀਂ ਬਾਹਰੋਂ ਲੈ ਲਓ ਦਵਾਈ ਨਹੀਂ ਹੈਗੀ ਜਿੱਥੇ ਮਰਜ਼ੀ ਕੋਈ। ਹੋਰ ਵੀ ਲੋ ਹੋਰ ਵੀ ਲੋਕ ਪਰੇਸ਼ਾਨ ਹੋ ਕੇ ਚਲੇ ਗਏ। ਹਾਂਜੀ ਕਿੰਨੇ ਲੋਕ ਸੀ ਜਿਹੜੇ ਪਰੇਸ਼ਾਨ ਹੋ ਕੇ ਕਲਪਕੇ ਚੱਲ ਗਏ। ਅਚਾਈ। ਕੀ ਮੰਗ ਕਰਦੇ ਸਰਕਾਰ ਤੋਂ ਬਸ ਇਹੋ ਕਿ ਦਵਾਈ ਜਲਦੀ ਤੋਂ ਜਲਦੀ ਆਈ ਜਾਵੇ ਕਿਉਂਕਿ ਟੀਵੀ ਦੀ ਦਵਾਈ ਬਹੁਤ ਮਹਿੰਗੀ ਦੇਣ ਦੇ ਆ ਤਕਰੀਬ ਗਰੀਬ ਆਦਮੀ ਨਹੀਂ ਲੈ ਸਕਦਾ ਇਹ ਕਿਹੜੇ ਡਾਕਟਰ ਨੇ ਕਹੀ ਬਾਹਰੋਂ ਜਾ ਕੇ ਦਵਾਈ ਦੀ ਇੱਥੇ ਦਵਾਈ ਸਪਲਾਈ ਕਰਦੇ ਆ ਜਿਹੜੇ ਸੁਨੀਲ ਕੁਮਾਰ ਉਹਨਾਂ ਨੇ ਕਿਹਾ ਬਾਹਰੋਂ ਹਾਂ ਜੀ ਜਿਹੜੇ ਕੋ ਚੈੱਕ ਅਪ ਚੱਲਦਾ ਉਹਨਾਂ ਨੇ ਤਾਂ ਨਹੀਂ ਕਿਹਾ ਨਹੀਂ ਉਹਨਾਂ ਨੇ ਨਹੀਂ ਕਿਹਾ ਠੀਕ ਹੈ ਜਿਹੜੇ ਦਵਾਈ ਵੰਡਦੇ ਉਹਨਾਂ ਨੇ ਕਿਹਾ ਸੁਨੀਲ ਕੁਮਾਰ ਲੱਗਦਾ ਕਿ ਮੇਲੇ ਭੁਗਤ ਹੈਗੀ ਨਜ਼ੀਰ ਮਿਲੀ ਭਗਤੀ ਆ ਭਾਜੀ ਸਾਰਿਆਂ ਨੂੰ ਦੇ ਹੀ ਜਾਂਦੇ ਆ ਤੇ ਬਸ ਜਿਹੜੇ ਨਹੀਂ ਬੋਲਦੇ ਉਹਨਾਂ ਨੂੰ ਚੁੱਪ ਕਰਕੇ ਮੈਡੀਕਲ ਸਟੋਰਾਂ ਤੇ ਦੇਈ ਜਾਂਦੇ ਤੇ ਗਰੀਬ ਆਦਮੀ ਇਸ ਕਰਕੇ ਚਲ ਜਾਂਦਾ ਮੈਡੀਕਲ ਸਟੋਰ ਤੇ ਕਿ ਉਹਨਾਂ ਦਾ ਕੋਰਸ ਨਾ ਟੁੱਟੇ ਫੇਰ ਦੁਬਾਰਾ ਸਟਾਰਟ ਕਰਨਾ ਪਏਗਾ ਕੀ ਮੰਗ ਕਰਨਾ ਬਸ ਦਵਾਈ ਭਾਜੀ ਮਿਲਣੀ ਚਾਹੀਦੀ ਹੈ ਕਿਉਂਕਿ ਇਹ ਦਵਾਈ ਬਾਹਰੋਂ ਬਹੁਤ ਮੈਡੀਕਲ ਸਟੋਰ ਵਾਲੇ ਮਹਿੰਗੀ ਦੇਂਦੇ ਆ ਠੀਕ ਹੈ ਤੇ ਟੀਵੀ ਦੀ ਦਵਾਈ ਫ੍ਰੀ ਹੈ ਜਦੋਂ ਇਸ ਗੱਲ ਦਾ ਪਤਾ ਪੱਤਰਕਾਰਾਂ ਨੂੰ ਲੱਗਿਆ ਕਿ ਦਵਾਈ ਹਸਪਤਾਲ ਦੇ ਵਿੱਚ ਖਤਮ ਹੋ ਚੁੱਕੀ ਹੈ ਤੇ ਡਾਕਟਰਾਂ ਵੱਲੋਂ ਮਰੀਜ਼ਾਂ ਨੂੰ ਮੈਡੀਕਲ ਸਟੋਰ ਤੇ ਭੇਜਿਆ ਜਾਂਦਾ ਤਾਂ ਇਸ ਦੀ ਪੁਸ਼ਟੀ ਕਰਨ ਲਈ ਜਦੋਂ ਡਾਕਟਰਾਂ ਨੂੰ ਪੱਤਰਕਾਰਾਂ ਨੇ ਤਿੱਖੇ ਸਵਾਲ ਪੁੱਛੇ ਤਾਂ ਡਾਕਟਰ ਨੂੰ ਤੌਣੀਆਂ ਆ ਗਈਆਂ ਹਾਂ ਸਰ ਆਪਣਾ ਇੱਕ ਬਾਹਰ ਲੋਕ ਕਾਫੀ ਖੱਜਲਖਵਾਰ ਹੋ ਰਹੇ ਨੇ ਕਿਹਾ ਜਾ ਰਿਹਾ ਹੈ ਕਿ ਦਵਾਈਆਂ ਬਾਹਰੋਂ ਲੈ ਲਓ ਜਦ ਕਿ ਕਿਸੇ ਮੈਡੀਕਲ ਸਟੋਰ ਤੋਂ ਅੰਦਰ ਕੋਈ ਦਵਾਈ ਨਹੀਂ ਠੀਕ ਹੈ ਨਹੀਂ ਟੀਵੀ ਦੀ ਦਵਾਈ ਜਿਹੜੀ ਹੈ ਸ਼ਾਰਟੇਜ ਸੀਗੀ ਉਹ ਅਸੀਂ ਖਰੀਦ ਲਈ ਹੈ 10 ਦਵਾਈ ਆ ਗਈ ਹੈ ਠੀਕ ਹੈ ਦਵਾਈ ਹੁਣ ਮਿਲਨੀ ਸ਼ੁਰੂ ਹੋ ਜੇਗੀ ਸਾਰਿਆਂ ਨੂੰ ਪਰ ਜੇ ਤੁਹਾਡਾ ਸਾਡਾ ਮੈਡੀਕਲ ਸਟੋਰ ਤੇ ਬੈਠਾ ਹੋਇਆ ਉਹ ਕਹਿੰਦਾ ਬਾਹਰੋਂ ਜਾ ਕੇ ਫਲਾਣੇ ਮੈਡੀਕਲ ਸਟੋਰ ਤੋਂ ਲੈ ਲੋ ਦਵਾਈ ਨਹੀਂ ਔਰ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਜਾਣ ਪਛਾਣ ਵਾਲਿਆਂ ਨੂੰ ਦਵਾਈ ਦਿੱਤੀ ਜਾ ਰਹੀ ਹੈ ਇਹਨੇ ਗਰੀਬ ਬੰਦੇ ਆਉਂਦੇ ਨੇ ਉਹਨਾਂ ਨੂੰ ਕੋਈ ਦਵਾਈ ਨਹੀਂ ਨਹੀਂ ਐਤਾ ਕੋਈ ਨਹੀਂ ਹੈ ਅਸੀਂ ਕਿਸੇ ਨਾਲ ਕਦੇ ਵੀ ਭੇਤਭਾਵ ਨਹੀਂ ਕਰਦੇ ਠੀਕ ਹੈ ਸਾਰਿਆਂ ਨੂੰ ਦਵਾਈ ਜੇ ਆਏਗੀ ਤਾਂ ਸਾਰਿਆਂ ਨੂੰ ਦਵਾਈ ਮਿਲਦੀ ਹੈ ਔਰ ਦਵਾਈ ਆ ਗਈ ਹੈ ਇਹ ਹੁਣ ਮੈਂ ਕਨਫਰਮ ਕੀਤਾ ਹੈ ਠੀਕ ਹੈ ਔਰ ਦਵਾਈ ਮਿਲਣੀ ਸ਼ੁਰੂ ਹੋ ਜੇਗੀ ਹੁਣ ਤੋਂ ਗਰੀਬ ਲੋਕ ਬਾਹਰ ਰੋ ਰੋ ਕੇ ਦਵਾਈ ਪਾ ਰਹੇ ਨੇ ਇੰਦਾ ਨਹੀਂ ਜੇ ਕੋਈ ਕੋਈ ਦਵਾਈ ਨਹੀਂ ਪਾਰਿਆ ਜੀ ਤੇ ਕੋਈ ਇਦਾਂ ਨਹੀਂ ਹੈ ਅਸੀਂ ਸਾਰਿਆਂ ਨੂੰ ਦਵਾਈ ਦੇ ਰਹੇ ਹਾਂ ਜਿਹੜੇ ਵੀ ਹੈ ਅਸੀਂ ਪਰਚੇਜ਼ ਕਰ ਲਈ ਅਸੀਂ 2.5 ਲੱਖ ਦੀ ਮੈਡੀਸਿਨ ਲਈ ਹੈ ਇਸ ਪਰ ਠੀਕ ਹੈ ਉਹ ਆ ਗਈ ਹੈ ਮੈਡੀਸਿਨ ਠੀਕ ਹੈ ਅੱਜ ਮੈਡੀਸਿਨ ਆ ਗਈ ਹੈ ਸਾਡੇ ਕੋਲ ਹੁਣੇ ਆ ਰਿਹਾ ਮੇਰੇ ਕੋਲ ਹੁਣੇ ਫੋਨ ਆਇਆ ਤੇ ਅਸੀਂ ਸਾਰਿਆਂ ਨੂੰ ਮੈਡੀਸਿਨ ਦੇ ਦੇਣਗੇ ਸਟੇਟ ਤੋਂ ਵੀ ਆ ਰਹੀ ਹੈ ਜਿਹੜੇ ਬਾਲ ਪਰਚੇ ਗੱਡਦੇ ਉਹ ਕੋ ਮਨਾ ਕਰੀ ਜਾਂਦੇ ਦਵਾਈ ਵੀ ਹੈ ਨਹੀਂ ਦਵਾਈ ਕਹਿੰਦੇ ਮੈਂ ਦਵਾਈ ਫਿਲਹਾਲ ਮਤਲਬ ਨਹੀਂ ਹੈ ਪਰ ਆ ਗਈ ਹੈ ਮਤਲਬ ਦਵਾਈ ਠੀਕ ਹੈ ਹੁਣ ਦਵਾਈ ਮਤਲਬ ਜਿਹੜਾ ਟਰੱਕ ਹੈ ਉਹ ਆ ਗਿਆ ਹੈ ਮੈਂ ਹੁਣੇ ਤੁਹਾਨੂੰ ਦੱਸਦਾ ਲੂਪੀਨ ਵਾਲੇ ਨਾਲ ਗੱਲ ਉਹਨੇ ਕਿਹਾ ਵੀ ਕਨਫਰਮ ਕਰਤਾ ਹੈ ਜਿਹੜੇ ਲੋਕਾਂ ਟਾਈਮ ਦਿੱਤਾ ਗਿਆ ਸੀ ਅੱਜ ਦਾ ਲੋਕੀ ਇਥੇ ਖੰਝਲ ਹੋ ਰਹੇ ਬਾਹਰ ਅੱਧੇ ਕਿੰਨੇ ਲੋਕੀ ਤੋਂ ਚਲ ਗਏ ਆ ਤੇ ਕਹਿੰਦੇ ਲੋਕ ਬਾਅਦ ਦੇਖੋ ਕੋਈ ਨਿਕਲਤਾ ਉਹਨਾਂ ਨੂੰ ਤਾਂ ਸੱਦਨ ਦਵਾਈ ਮਿਲਨੇ ਸ਼ੁਰੂ ਹੋ ਜੇਗੀ ਜੀ ਕੋਈ ਨਾ ਜਰਾ ਟਾਈਮ ਆ ਜੀ ਅੰਮ੍ਰਿਤਸਰ ਇਹ ਕਿਤਾ ਕਹਿੰਦੇ ਨੇ ਕੰਮ ਜੋ ਕਰਨਾ ਨਹੀਂ ਨਹੀਂ ਕੋਈ ਨਹੀਂ ਉਹ ਅਸੀਂ ਮੈਂ ਦੇਖੂਗਾ ਕੋਈ ਨਹੀਂ ਸਾਨੂੰ ਖੁਦ ਗਿਆ ਜੀ ਚੱਲ ਰਹੀ ਹੈ ਅੱਛਾ ਕੋਈ ਨਹੀਂ ਮੈਂ ਉਹ ਚੀਜ਼ ਨੂੰ ਉੱਚਾ ਬੜੀ ਸੀਰੀਅਸਲੀ ਲਵਾਂਗੇ ਕੋਈ ਵੀ ਇਦਾਂ ਦਾ ਸਾਡਾ ਕੋਈ ਵੀ ਮੁਲਾਜ਼ਮ ਕੋਈ ਗਲਤ ਬਿਹੇਵ ਕਰਦਾ ਹੈ ਅਸੀਂ ਉਹਨੂੰ ਬਹੁਤ ਸੀਰੀਅਸਲੀ ਲੈਂਦੇ ਆ ਠੀਕ ਹੈ ਕੋਈ ਇਦਾਂ ਦਾ ਨਹੀਂ ਠੀਕ ਹੈ ਸਾਰਿਆਂ ਨੂੰ ਵਧੀਆ ਮਤਲਬ ਅੱਪਸਾ ਚੱਲ ਰਿਹਾ ਤੇ ਕੋਈ ਵੀ ਏਦਾਂ ਦੀ ਗੱਲ ਡਿਸਪਲਿਨ ਵਾਲੀ ਗੱਲ ਹੈ ਉਸ ਹੀ ਦੇਖਾਂਗੇ ਕੋਈ ਲੋਕ ਤਾਂ ਕਹਿ ਰਹੇ ਕਿ ਬਾਲ ਮੈਡੀਕਲ ਸਟੋਰ ਨਾਲ ਇਹਨਾਂ ਦੀ ਮਿਲੀ ਭੁਗਤਣਾ ਸਾਰਾ ਕੰਮ ਹੋ ਰਿਹਾ ਰਾਜ ਮੈਡੀਕਲ ਸਟੋਰਾਂ ਸਾਰਿਆਂ ਨੂੰ ਉੱਥੇ ਭੇਜਦੇ ਨੇ ਦਵਾਈਆਂ ਲੈਣ ਵਾਸਤੇ ਨਹੀਂ ਉਹ ਦੇਖੋ ਅਸੀਂ ਕਿਸੇ ਨੂੰ ਕਦੇ ਵੀ ਸਾਡਾ ਨਾ ਹੀ ਕੋਈ ਮੁਲਾਜ਼ਮ ਭੇਜਦਾ ਹੈ ਨਾ ਹੀ ਅਸੀਂ ਭੇਜਦੇ ਹਾਂ ਕਿਉਂਕਿ ਟੀਵੀ ਹਸਪਤਾਲ ਵੀ ਇੱਥੇ ਹੈ ਉਹਨਾਂ ਦੇ ਮੁਲਾਜ਼ਮ ਵੀ ਹੈਗੇ ਆ ਠੀਕ ਹੈ ਨਾ ਤੇ ਸਾਡਾ ਕਦੇ ਵੀ ਕੋਈ ਅਸੀਂ ਨਹੀਂ ਕਰਦੇ ਅਸੀਂ ਤਾਂ ਪ੍ਰੋਗਰਾਮ ਸਾਰਾ ਚਲਾ ਰਹੇ ਹਾਂ ਇਹਨੇ ਸਾਲਾਂ ਤੋਂ ਚੱਲ ਰਿਹਾ ਬਹੁਤ ਵ ਠੀਕ ਹੈ ਅੱਜ ਦਵਾਈ ਆ ਗਈ ਹੈ ਅੱਜ ਦਵਾਈ ਸਾਰਿਆਂ ਨੂੰ ਅਸੀਂ ਦੇ ਦਾਂਗੇ ਠੀਕ ਹੈ ਹੋਰ ਕੀਪਰ ਵੱਲੋਂ ਬਾਕਾਇਦਾ ਫੋਨ ਨੰਬਰ ਦਿੱਤਾ ਜਾਂਦਾ ਵੀ ਇਸ ਫੋਨ ਨੰਬਰ ਤੇ ਜੀ ਅਗਲੇ ਹਫਤੇ ਤੁਹਾਨੂੰ ਜੀ ਫੋਨ ਕਰਕੇ ਦਵਾਈ ਦੇ ਪੋ ਐਲੀਗੇਸ਼ਨ ਹੈ ਦੇਖੋ ਇਦਾਂ ਨਹੀਂ ਅਸੀਂ ਕਦੇ ਵੀ ਕੋਈ ਨਹੀਂ ਦਿੰਦਾ ਨੰਬਰ ਦਿੰਦਾ ਸਾਰਿਆਂ ਨੂੰ ਮੈਂ ਸਾਡੇ ਕੋਲ ਪ੍ਰੂਫ ਹੈ ਵਿਦ ਪ੍ਰੂਫ ਹੈ ਜੀ ਨਹੀਂ ਤੇ ਪ੍ਰੂਫ ਹੈ ਨਹੀਂ ਉਹ ਫਿਰ ਮੈਂ ਦੇਖ ਲੈਣਾ ਕੋਈ ਨਹੀਂ ਕੀ ਐਕਸ਼ਨ ਲਿਆ ਜਾਏਗਾ ਸਟੋਰੀ 'ਚ ਜੋ ਵੀ ਅਗਰ ਹੋਏਗਾ ਜੋ ਵੀ ਪ੍ਰੋਪਰ ਐਕਸ਼ਨ ਹੈ ਅਸੀਂ ਲਵਾਂਗੇ ਕੋਈ ਪ੍ਰੋਬਲਮ ਨਹੀਂ ਜੇ ਜਿਹੜੇ ਜੇ ਅੰਦੀ ਹੈ ਤਾਂ ਸਾਨੂੰ ਠੀਕ ਬਾਅਦ ਅਗੇ ਦੇਖੋਗੇ ਵੀ ਬਾਅਦ ਲੋਕੀ ਖਜਲ ਹੋਰੇ ਵਾਰ ਕੋਈ ਨਹੀਂ ਜੀ ਹੁਣ ਮੈਡੀਸਿਨ ਆ ਰਹੀ ਐ ਅਸੀਂ ਉਹਨੂੰ ਲੋਕਾਂ ਨੂੰ ਰੋਕ ਦਿੰਨੇ ਆ ਠੀਕ ਐ ਤਾਂ ਜਿਹੜੇ ਲੋਕਾਂ ਅੱਜ ਟਾਈਮ ਦਿੱਤਾ ਸੀ ਉਹਨਾਂ ਨੂੰ ਮੈਡੀਸਿਨ ਕਿੱਥੋਂ ਲੈਣਗੇ ਇਹ ਟਰਾਂਸਪੋਰਟ ਵਾਲੇ ਹੀ ਤਾਂ ਇਹ ਫੋਨ ਆ ਰਿਹਾ ਠੀਕ ਐ ਸਰ ਜਿਨ੍ਹਾਂ ਨੂੰ ਅੱਜ ਦਾ ਟਾਈਮ ਦਿੱਤਾ ਸੀ ਅੱਜ ਦੀ ਜਿਹੜੇ ਰੋਕ ਦਿੰਨੇ ਆ ਉਹਨਾਂ ਨੂੰ ਅਜੇ ਮੈਡੀਸਿਨ ਆਨ ਨਹੀਂ ਖੁਣ ਨੇ ਦੇ ਦੇਣੇ ਮੈਡੀਸਿਨ ਉਹ ਤਾਂ ਗਰੀਬ ਪਰਿਵਾਰਾਂ ਵਿਚਾਰੇ ਕਿਰਾਏ ਦੇ ਗਰੀਬ ਪਰਿਵਾਰਾਂ ਦੇ ਦੇਖੋ ਧੀਵੀ ਦਵਾਈ ਗਰੀਬ ਪਰਿਵਾਰ ਚ ਹੀ ਹੁੰਦੀ ਐ ਮੈਂ ਹੁਣੇ ਆ ਰਹੀ ਐ ਇੱਕ ਮਿੰਟ ਹਲੋ ਹਾਂਜੀ ਜੀ ਜਦੋਂ ਕੋ ਮਿਲਿਆ ਉਹ ਕਹਿੰਦੀ ਪਹਿਲਾਂ ਹੀ ਮੈਂ ਦਵਾਈ ਲੈਣ ਆਈ ਆ ਤੇ ਮੈਨੂੰ ਬਾ ਠੀਕ ਹੈ ਟੀਵੀ ਹਸਪਤਾਲ ਇੱਥੇ ਨਾਲ ਹੈ ਠੀਕ ਹੈ ਨਾ ਟੀਵੀ ਹਸਪਤਾਲ ਦੇ ਡਾਕਟਰਸ ਅਲੱਗ ਹੁੰਦੇ ਆ ਅਸੀਂ ਡੀ ਐਚ ਐਸ ਤੋਂ ਆ ਡਾਕਟਰ ਹੈਲਥ ਸਰਵਿਸਸ ਤੋਂ ਸਾਡੇ ਕੋਲ ਤਾਂ ਕਲੀਅਰ ਇਨਸਟਰਕਸ਼ਨਸ ਆ ਕੋਈ ਦਵਾਈ ਬਾਹਰ ਨਹੀਂ ਆਉਣੀ ਹਾਂਦੀ ਸਭ ਜ ਸਾਰੀ ਦਵਾਈ ਟੀਵੀ ਦਵਾਈ ਸਾਰੀ ਹਮੇਸ਼ਾ ਅੰਦਰੋਂ ਮਿਲਦੀ ਕਦੇ ਵੀ ਨਹੀਂ ਹੁੰਦਾ ਸਟੋਰ ਕੀਪਰ ਦੀ ਟਾਈਮਿੰਗ ਕੀ ਹੈ ਸਟੋਰ ਕੀਪਰ ਦੇ ਸਰਾਂ ਦੇ ਅੱਸ ਤੋਂ ਦੋ ਘੰਟੇ ਦਾ ਟਾਈਮ ਹੈ 10:00 ਤੇ 10:00 ਐਸੇ ਦੇ ਤਹਾਇਤਾਂ ਕਰੋ ਬਾਹਰ ਜਾ ਕੇ ਤੇ ਕੈਮਰੇ ਲੱਗੇ ਜਾਂਦੇ ਚੈੱਕ ਕਰੋ 10:00 ਤੇ ਆਇਆ ਤੇ ਉਹ ਲੋਕੜਨ ਇਸ ਵਿੱਚ ਵੀ ਕਰਨ ਦੇ ਆ ਗਏ ਨਹੀਂ ਨਹੀਂ ਦੇਖੋ ਮੈਂ ਉਹਨੂੰ ਬੁਲਾ ਕੇ ਦੇਖ ਲੈਣਾ ਜੀ ਇਦਾਂ ਜੀ ਕੋਈ ਵੀ ਅਲੀਗੇਸ਼ਨ ਹੁੰਦੀ ਹੈ ਕੋਈ ਵੀ ਗੱਲ ਕੀਤੀ ਹੈ ਨਾ ਸਾੜਨਾ ਬੜਾ ਮਿਸਵੇ ਹੋਣਾ ਮੈਂ ਅੱਛਾ ਕੋਈ ਨਹੀਂ ਮੈਂ ਬੁਲਾ ਲੈਣਾ ਕੋਈ ਨਹੀਂ ਮੈਂ ਦੇਖ ਲੈਣਾ ਠੀਕ ਹੈ ਠੀਕ ਹੈ ਮੈਂ ਐਕਸ਼ਨ ਲਵਾਂਗੇ ਇਸ ਮੌਕੇ ਡਾਕਟਰ ਨੇ ਕਿਹਾ ਕਿ ਦਵਾਈ ਖਤਮ ਹੋ ਚੁੱਕੀ ਸੀ ਤੇ ਹੁਣ ਟਰੱਕ ਭਰ ਕੇ ਮੰਗਵਾਇਆ ਹੈ ਜੋ ਕਿ ਹਾਲੇ ਤੱਕ ਹਸਪਤਾਲ ਦੇ ਵਿੱਚ ਨਹੀਂ ਪਹੁੰਚਿਆ ਖੈਰ ਇੱਕ ਪਾਸੇ ਤਾਂ ਪੰਜਾਬ ਸਰਕਾਰ ਵੋਟਾਂ ਲੈਣ ਲਈ ਚੰਗੀਆਂ ਸਿਹਤ ਸਹੂਲਤਾਂ ਬ ਇਹ ਤੇ ਥਾਂ-ਥਾਂ ਬੈਨਰ ਲਗਾ ਕੇ ਮਸ਼ਹੂਰੀਆਂ ਜਰੀਏ ਆਪਣੀਆਂ ਉਪਲਬਧੀਆਂ ਗਿਣਾ ਰਹੀ ਹੈ ਪਰ ਦੂਜੇ ਪਾਸੇ ਜ਼ਮੀਨੀ ਪੱਧਰ ਤੇ ਲੋਕ ਹਸਪਤਾਲਾਂ ਦੇ ਵਿੱਚ ਖੱਜਲ-ਖੁਆਰ ਹੋ ਰਹੇ ਹਨ ਹਕੀਕੀ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ